ਕਈ ਵਾਰ ਆਪਾਂ ਆਪਣੇ ਪਰਿਵਾਰਕ ਮੈਂਬਰ ਦੀ ਗਲਤੀ ਜਾਂ ਜੁਰਮ ਤੱਕ ਨੂੰ ਵੀ ਆਪਾਂ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਬਚ ਜਾਵੇ, ਇਸ ਉੱਪਰ ਕੋਈ ਪੁਲਿਸ ਦਾ ਚੱਕਰ ਨਾ ਪੈ ਜਾਵੇ, ਇਸ ਦੀ ਜ਼ਿੰਦਗੀ ਬਰਬਾਦ ਨਾ ਹੋ ਜਾਵੇ, ਇਸ ਲਈ ਆਪਾਂ ਉਸ ਗੱਲ ਨੂੰ ਢੱਕਦੇ ਹਾਂ। ਪਰ ਕਈ ਵਾਰ ਉਹ ਢਕੀਆਂ ਹੋਈਆਂ ਗੱਲਾਂ ਭਿਆਨਕ ਰੂਪ ਲੈ ਲੈਂਦੀਆਂ ਨੇ ਤੇ ਫੇਰ ਕਈ ਵਾਰ ਜਿਸ ਬੰਦੇ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਇਹੋ ਜਿਹਾ ਕੰਮ ਕਰ ਦਿੰਦਾ ਹੈ ਜਿਸ ਨਾਲ ਪਰਿਵਾਰ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇੱਕ ਔਰਤ ਜਿਸ ਦੇ ਚਾਰ ਬੱਚੇ ਸਨ, ਉਹ ਆਪਣੇ ਦੋ ਬੱਚਿਆਂ ਨੂੰ ਮਾਰ ਦਿੰਦੀ ਹੈ ਤੇ ਜੋ ਪਰਿਵਾਰ ਵਾਲੇ ਹੁੰਦੇ ਨੇ, ਉਹ ਇਸ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਲੱਗਣ ਦਿੰਦੇ। ਉਸ ਤੋਂ ਬਾਅਦ ਜੋ ਉਸਨੇ ਕੀਤਾ, ਉਸ ਦੀ ਤਾਂ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਉਹ ਬੜਾ ਭਿਆਨਕ ਹੁੰਦਾ ਹੈ। ਕੀ ਹੈ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਵੇਗਿਆ ਥਾਣਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਮਨਕੋਸੀ, ਇੱਥੋਂ ਦਾ ਰਹਿਣ ਵਾਲਾ ਕਪਿਲ ਮਿਸ਼ਰਾ। ਗੱਲ ਹੈ 3 ਸਤੰਬਰ 2025 ਦੀ। ਇੱਥੇ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਇਸ ਦੀ ਇੱਕ ਬੇਟੀ ਸੀ ਜੋ ਵਿਆਹੀ ਹੋਈ ਸੀ, ਪਰ ਹੁਣ ਉਹ ਪੇਕੇ ਰਹਿ ਰਹੀ ਸੀ ਤੇ ਇਸ ਦਾ ਇੱਕ ਲੜਕਾ ਸੀ, ਇਸ ਦੀ ਘਰਵਾਲੀ ਸੀ। ਇਹ ਪਰਿਵਾਰ ਇੱਥੇ ਰਹਿੰਦਾ ਸੀ। 3 ਸਤੰਬਰ 2025 ਨੂੰ ਸਵੇਰੇ ਸਵੇਰੇ ਇਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ। ਤਾਂ ਹੁਣ ਜਦੋਂ ਲੋਕ ਉੱਠਦੇ ਨੇ, ਉਹ ਦੇਖਦੇ ਨੇ ਕਿ ਇਹ ਆਵਾਜ਼ ਕਿੱਥੋਂ ਆ ਰਹੀ ਹੈ, ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਆਵਾਜ਼ ਤਾਂ ਕਪਿਲ ਮਿਸ਼ਰਾ ਦੇ ਘਰੋਂ ਆ ਰਹੀ ਹੈ। ਘਰ ਦੇ ਵਿੱਚੋਂ ਕਪਿਲ ਮਿਸ਼ਰਾ ਦੀ ਪਤਨੀ ਅਤੇ ਉਸ ਦਾ ਬੇਟਾ ਚੀਕਾਂ ਮਾਰ ਕੇ ਬਾਹਰ ਨਿਕਲ ਰਹੇ ਸੀ ਤੇ ਉਹ ਕਹਿ ਰਹੇ ਸੀ ਕਿ ਕੰਚਨ ਨੇ ਆਪਣੇ ਪਿਤਾ ਨੂੰ ਮਾਰ ਦਿੱਤਾ, ਉਸ ਨੇ ਉਸ ਦਾ ਸਿਰ ਕੁਚਲ ਦਿੱਤਾ। ਹੁਣ ਜਦੋਂ ਕੰਚਨ ਨੂੰ ਦੇਖਿਆ ਜਾਂਦਾ ਹੈ ਤਾਂ ਕੰਚਨ ਦੇ ਹੱਥ ਦੇ ਵਿੱਚ ਹਥੌੜਾ ਹੁੰਦਾ ਹੈ ਤੇ ਉਸ ਦੇ ਸਿਰ ਉੱਤੇ ਖੂਨ ਸਵਾਰ ਹੁੰਦਾ ਹੈ। ਤਾਂ ਜਦੋਂ ਹੁਣ ਲੋਕ ਇਕੱਠੇ ਹੋ ਜਾਂਦੇ ਆ, ਕੰਚਨ ਉੱਥੋਂ ਭੱਜ ਜਾਂਦੀ ਹੈ ਤੇ ਜਦੋਂ ਘਰ ਵਿੱਚ ਲੋਕ ਆ ਕੇ ਦੇਖਦੇ ਆ ਤਾਂ ਘਰ ਦੇ ਵਿੱਚ ਕਪਿਲ ਮਿਸ਼ਰਾ ਦੀ ਲਾਸ਼ ਪਈ ਹੁੰਦੀ ਹੈ ਤੇ ਉਸ ਦਾ ਸਿਰ ਉਸ ਦੀ ਬੇਟੀ ਕੰਚਨ ਨੇ ਹਥੌੜੇ ਮਾਰ-ਮਾਰ ਕੇ ਕੁਚਲ ਦਿੱਤਾ ਹੁੰਦਾ ਹੈ। ਸਿਰ ਦੀਆਂ ਸਾਰੀਆਂ ਹੱਡੀਆਂ ਤੋੜ ਦਿੱਤੀਆਂ ਹੁੰਦੀਆਂ। ਕਪਿਲ ਮਿਸ਼ਰਾ ਦੀ ਉਮਰ ਲਗਭਗ 70 ਸਾਲ ਸੀ। ਤਾਂ ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜਦੀ ਹੈ ਅਤੇ ਹੁਣ ਜੋ ਉਸ ਦੀ ਬੇਟੀ ਹੁੰਦੀ ਹੈ ਕੰਚਨ, ਉਸ ਦੀ ਤਲਾਸ਼ ਕੀਤੀ ਜਾਂਦੀ ਹੈ। ਕੰਚਨ ਜੰਗਲਾਂ ਵੱਲ ਭੱਜ ਜਾਂਦੀ ਹੈ। ਹੁਣ ਜੰਗਲਾਂ ਦੇ ਵਿੱਚ ਇਸ ਨੂੰ ਤਲਾਸ਼ ਕੀਤਾ ਜਾਂਦਾ ਹੈ। ਇਸ ਦੇ ਹੱਥ ਦੇ ਵਿੱਚ ਹਥੌੜਾ ਹੁੰਦਾ ਹੈ ਤੇ ਇਹ ਇੱਕ ਦਰਖਤ ਤੇ ਚੜ੍ਹ ਜਾਂਦੀ ਹੈ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਦੇ ਹੱਥ ਕੰਚਨ ਆਉਂਦੀ ਹੈ ਤੇ ਇਸ ਨੂੰ ਦਰਖਤ ਤੋਂ ਲਾਹਿਆ ਜਾਂਦਾ ਹੈ। ਤੇ ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਕੰਚਨ ਨੇ ਆਪਣੇ ਪਿਤਾ ਦਾ ਕਤਲ ਕਿਉਂ ਕਰ ਦਿੱਤਾ। ਇੰਨੀ ਬੇਰਹਿਮੀ ਦੇ ਨਾਲ ਆਪਣੇ ਪਿਤਾ ਦੇ ਸਿਰ ਦੀਆਂ ਹੱਡੀਆਂ ਉਸਨੇ ਚੂਰ ਕਰ ਦਿੱਤੀਆਂ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਕੰਚਨ ਹੈ, ਇਸ ਦਾ ਵਿਆਹ ਹੁੰਦਾ ਹੈ 2018 ਦੇ ਵਿੱਚ ਬਿਹਾਰ ਦੇ ਕਾਨਪੁਰ ਜ਼ਿਲ੍ਹੇ ਦੇ ਵਿੱਚ। ਇਸ ਦੇ ਘਰ ਚਾਰ ਬੱਚੇ ਹੁੰਦੇ ਨੇ, ਪਰ ਇਸ ਦਾ ਜੋ ਪਤੀ ਹੁੰਦਾ ਹੈ, ਉਹ ਇਸ ਦੀ ਮਾਰ ਕੁੱਟ ਕਰਦਾ ਹੈ। ਇਹ ਡਿਪਰੈਸ਼ਨ ਦੇ ਵਿੱਚ ਆ ਜਾਂਦੀ ਹੈ ਤੇ ਹੁਣ ਜੋ ਕੰਚਨ ਦਾ ਪਿਤਾ ਹੁੰਦਾ ਕਪਿਲ ਮਿਸ਼ਰਾ, ਉਹ ਕੰਚਨ ਨੂੰ ਕਹਿੰਦਾ ਕਿ ਤੂੰ ਇੱਥੇ ਨਾ ਰਹਿ, ਇਹ ਤੈਨੂੰ ਕੁੱਟਦਾ ਹੈ, ਤੈਨੂੰ ਮਾਰਦਾ ਹੈ, ਇਸ ਲਈ ਤੂੰ ਮੇਰੇ ਨਾਲ ਚੱਲ। ਉਹ ਇਸ ਨੂੰ ਇਸ ਦੇ ਪੇਕੇ ਲੈ ਆਉਂਦਾ, ਜਾਣੀ ਕਪਿਲ ਮਿਸ਼ਰਾ ਆਪਣੇ ਘਰ ਲੈ ਆਉਂਦਾ। ਇੱਥੇ ਰਹਿਣ ਲੱਗਦੀ ਹੈ, ਪਰ ਜੋ ਕੰਚਨ ਦੀ ਦਿਮਾਗੀ ਹਾਲਤ ਸੀ, ਉਹ ਸਹੀ ਨਹੀਂ ਸੀ। ਇਹ ਡਿਪਰੈਸ਼ਨ ਦੇ ਕਾਰਨ ਇਸ ਦਾ ਦਿਮਾਗੀ ਸੰਤੁਲਨ ਵਿਗੜ ਜਾਂਦਾ ਹੈ ਤੇ ਲਗਭਗ 1.5 ਸਾਲ ਪਹਿਲਾਂ ਇਹ ਆਪਣੇ ਬੇਟੇ ਨੂੰ ਪਾਣੀ ਦੇ ਵਿੱਚ ਡੁਬੋ ਡੁਬੋ ਕੇ ਮਾਰ ਦਿੰਦੀ ਹੈ। ਉਸ ਤੋਂ ਬਾਅਦ ਫਿਰ ਇਹ ਆਪਣੇ ਇੱਕ ਹੋਰ ਬੱਚੇ ਨੂੰ ਵੀ ਐਦਾਂ ਹੀ ਮਾਰ ਦਿੰਦੀ ਹੈ। ਪਰਿਵਾਰ ਵਾਲੇ ਇਹ ਗੱਲ ਕਿਸੇ ਨੂੰ ਨਹੀਂ ਦੱਸਦੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜੇ ਕਿਸੇ ਨੂੰ ਇਹ ਗੱਲ ਦੱਸੀ ਜਾਊ ਤਾਂ ਮੁਸੀਬਤ ਹੋ ਸਕਦੀ ਹੈ। ਹੁਣ ਪਰਿਵਾਰ ਵਾਲੇ ਕੰਚਨ ਨੂੰ ਸੰਗਲ ਲਾ ਕੇ ਰੱਖਣ ਲੱਗ ਜਾਂਦੇ ਨੇ। ਇਸ ਨੂੰ ਰੋਟੀ ਪਾਣੀ ਟਾਈਮ ਤੇ ਦਿੱਤਾ ਜਾਂਦਾ ਹੈ ਤੇ ਐਦਾਂ ਹੀ ਇਸ ਨੂੰ ਸੰਗਲ ਲਾ ਕੇ ਇਹਨਾਂ ਨੇ ਰੱਖ ਲਿਆ ਕਿ ਇਸ ਨੂੰ ਜੇ ਖੋਲ੍ਹਿਆ ਤਾਂ ਖਤਰੇ ਤੋਂ ਖਾਲੀ ਨਹੀਂ। ਹੁਣ ਲਗਭਗ 15 ਦਿਨ ਪਹਿਲਾਂ ਕਪਿਲ ਮਿਸ਼ਰਾ ਨੂੰ ਲੱਗਦਾ ਕਿ ਕੰਚਨ ਹੁਣ ਠੀਕ ਹੋ ਗਈ, ਹੁਣ ਇਸ ਨੂੰ ਖੋਲ੍ਹ ਦਿੱਤਾ ਜਾਵੇ, ਹੁਣ ਸਾਨੂੰ ਕੋਈ ਵੀ ਖਤਰਾ ਨਹੀਂ, ਇਸ ਦੇ ਬੱਚਿਆਂ ਨੂੰ ਕੋਈ ਵੀ ਖਤਰਾ ਨਹੀਂ। 15 ਕੁ ਦਿਨ ਪਹਿਲਾਂ ਕੰਚਨ ਨੂੰ ਖੋਲ੍ਹ ਦਿੱਤਾ ਜਾਂਦਾ ਹੈ। ਪਰ ਜੋ ਕਪਿਲ ਮਿਸ਼ਰਾ ਸੀ, ਜਦੋਂ ਕੰਚਨ ਕੁਝ ਗਲਤ ਕਰਦੀ ਸੀ, ਇਸ ਨੂੰ ਝਿੜਕਦਾ ਸੀ, ਇਸ ਤੇ ਗੁੱਸੇ ਹੁੰਦਾ ਸੀ। ਗੱਲ ਹੈ 2 ਸਤੰਬਰ 2025 ਦੀ। ਰਾਤ ਨੂੰ ਜਦੋਂ ਕਪਿਲ ਮਿਸ਼ਰਾ ਵਿਹੜੇ ਦੇ ਵਿੱਚ ਪਿਆ ਹੁੰਦਾ ਹੈ ਤਾਂ ਕੰਚਨ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਉਂਦਾ ਹੈ, ਪਤਾ ਨਹੀਂ ਇਸ ਦੇ ਅੰਦਰ ਕੀ ਗੁੱਸਾ ਹੁੰਦਾ ਹੈ। ਇਹ ਹਥੌੜਾ ਚੱਕਦੀ ਹੈ ਅਤੇ ਕਪਿਲ ਮਿਸ਼ਰਾ ਦੇ ਸਿਰ ਉੱਤੇ ਵਾਰ ਕਰਦੀ ਹੈ। ਕਪਿਲ ਮਿਸ਼ਰਾ ਦੀ ਮੌਤ ਹੋ ਜਾਂਦੀ ਹੈ, ਪਰ ਫਿਰ ਵੀ ਇਹ ਨਹੀਂ ਹਟਦੀ। ਇਹ ਬਾਰ-ਬਾਰ ਉਸ ਦੇ ਸਿਰ ਉੱਤੇ ਹਥੌੜਾ ਮਾਰਦੀ ਰਹਿੰਦੀ ਹੈ, ਉਸ ਦਾ ਸਿਰ ਬਿਲਕੁਲ ਕੁਚਲ ਦਿੰਦੀ ਹੈ। ਪਰ ਜਦੋਂ ਸਵੇਰ ਹੁੰਦੀ ਹੈ ਇਹ ਸਵੇਰ ਤੱਕ ਵੀ ਉਸ ਦੇ ਸਿਰ ਉੱਤੇ ਹਥੌੜੇ ਮਾਰ ਰਹੀ ਸੀ। ਜਦੋਂ ਸਵੇਰ ਹੋਈ ਤਾਂ ਕਪਿਲ ਮਿਸ਼ਰਾ ਦੀ ਪਤਨੀ ਅਤੇ ਉਸ ਦਾ ਮੁੰਡਾ ਜਦੋਂ ਅੰਦਰੋਂ ਨਿਕਲ ਕੇ ਬਾਹਰ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉਹਨਾਂ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ ਕਿ ਇਹ ਜੋ ਕੰਚਨ ਆ ਉਹ ਕੀ ਕਰ ਰਹੀ ਹੈ। ਕੰਚਨ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੰਚਨ ਇਹਨਾਂ ਦੋਨਾਂ ਮਗਰ ਵੀ ਹਥੌੜਾ ਲੈ ਕੇ ਪੈ ਜਾਂਦੀ ਹੈ। ਤਾਂ ਇਹ ਦੋਨੋਂ ਘਰ ਦੇ ਬਾਹਰ ਆਉਂਦੇ ਨੇ ਤੇ ਚੀਕਾਂ ਮਾਰ ਕੇ, ਰੌਲਾ ਪਾ ਕੇ ਲੋਕਾਂ ਨੂੰ ਇਕੱਠੇ ਕਰਦੇ ਨੇ। ਹੁਣ ਲੋਕਾਂ ਦਾ ਇਕੱਠ ਹੋ ਜਾਂਦਾ ਤੇ ਕੰਚਨ ਹੱਥ ਵਿੱਚ ਹਥੌੜਾ ਲੈ ਕੇ ਇੱਥੋਂ ਭੱਜ ਜਾਂਦੀ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਆਖਰ ਕੰਚਨ ਪੁਲਿਸ ਦੇ ਹੱਥ ਆ ਜਾਂਦੀ ਹੈ। ਪੁਲਿਸ ਦਾ ਵੀ ਇਹੀ ਕਹਿਣਾ ਕਿ ਜੋ ਕੰਚਨ ਹੈ, ਇਸ ਨੇ ਦਿਮਾਗੀ ਹਾਲਤ ਸਹੀ ਨਾ ਹੋਣ ਕਾਰਨ ਹੀ ਆਪਣੇ ਪਿਤਾ ਕਪਿਲ ਮਿਸ਼ਰਾ ਦਾ ਕਤਲ ਕਰ ਦਿੱਤਾ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਕੀ ਹੁੰਦਾ ਹੈ, ਕੰਚਨ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਵੇਗੀ, ਕੀ ਇਸ ਕੇਸ ਦਾ ਅੱਗੇ ਬਣਨ ਵਾਲਾ ਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਜਿਸ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਉਸਨੇ ਆਪਣੇ ਬੱਚਿਆਂ ਨੂੰ ਵੀ ਮਾਰਿਆ, ਪਰ ਪਰਿਵਾਰ ਨੇ ਇਹ ਗੱਲ ਲੁਕੋ ਲਈ ਕਿ ਜੇ ਇਹ ਕਿਸੇ ਨੂੰ ਦੱਸਾਂਗੇ ਤਾਂ ਮੁਸੀਬਤ ਹੋ ਸਕਦੀ ਹੈ, ਕੁਝ ਗਲਤ ਹੋ ਸਕਦਾ ਹੈ। ਇਸ ਕਾਰਨ ਹੀ ਕੰਚਨ ਨੂੰ ਇਹ ਘਰ ਵਿੱਚ ਰੱਖਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਹੌਲੀ-ਹੌਲੀ ਕੰਚਨ ਠੀਕ ਹੋ ਜਾਵੇਗੀ। ਇਸ ਨੂੰ ਬੰਨ੍ਹ ਕੇ ਵੀ ਰੱਖਿਆ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਲੱਗਦਾ ਕਿ ਹੁਣ ਸ਼ਾਇਦ ਕੰਚਨ ਠੀਕ ਹੋ ਗਈ, ਪਰ ਕੰਚਨ ਨੇ ਤਾਂ ਆਪਣੇ ਪਿਤਾ ਦਾ ਹੀ ਸਿਰ ਹਥੌੜਿਆਂ ਨਾਲ ਕੁਚਲ ਦਿੱਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੇ ਕਿਤੇ ਇਹ ਪਹਿਲਾਂ ਹੀ ਕੰਚਨ ਦਾ ਇਲਾਜ ਕਰਵਾਉਂਦੇ ਤਾਂ ਸ਼ਾਇਦ ਇਹ ਗੱਲ ਨਹੀਂ ਹੋਣੀ ਸੀ, ਜੋ ਦੂਜਾ ਬੱਚਾ ਇਸ ਨੇ ਮਾਰਿਆ ਸੀ ਉਹ ਵੀ ਬਚ ਜਾਣਾ ਸੀ। ਪਰ ਪਰਿਵਾਰ ਨੇ ਇਹ ਗੱਲ ਦਬਾਈ, ਜਿਸ ਦਾ ਹਰਜਾਨਾ ਪਰਿਵਾਰ ਨੂੰ ਭੁਗਤਣਾ ਪਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।